ਮੈਂ ਤੁਹਾਨੂੰ ਉਹੀ ਕਿਹਾ ਕਿ ਅਸੀਂ ਇਹਦੇ ਸਪਰੇਅ ਕਰਾ ਦਿੰਦੇ ਹਾਂ ਜਿਹੜਾ
ਸਿਹਤ ਵਿਭਾਗ ਵਾਲੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਚਲਾਨ ਕੱਟ ਕੇ ਆਉਂਦੇ ਆ। ਇਹਨਾਂ ਦਾ ਆਪ ਤੁਸੀਂ ਦੇਖ ਸਕਦੇ ਹੋ।
ਤੇ ਜਾਨਵਰਾਂ ਵਾਸਤੇ ਆਪਾਂ ਭਾਂਡੇ ਰੱਖੇ ਹੁੰਦੇ ਨੇ, ਜਿਹਦੇ 'ਚ ਰੋਜ਼ ਸਵੇਰੇ ਪਾਣੀ ਪਾ ਦਿੰਦੇ ਹਾਂ, ਸ਼ਾਮ ਨੂੰ। ਉਹਨਾਂ ਨੂੰ ਚਾਰ ਪੰਜ ਦਿਨਾਂ ਬਾਅਦ ਪਲੀਜ਼ ਚੰਗੀ ਤਰ੍ਹਾਂ ਸਾਫ਼ ਕਰ ਦਿਆ ਕਰੋ, ਰਗੜ ਕੇ, ਜਿਵੇਂ ਬਰਤਨ ਮਾਂਜੀਦਾ। ਅਤੇ ਹੁੰਦਾ ਮੱਛਰ ਅਤੇ ਲਾਰਵਾ ਪੈਦਾ ਹੋਣ ਵਾਸਤੇ ਕਿ ਇਹਦੇ 'ਚ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਏਗਾ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਮੇਰਾ ਨਾਮ ਸੰਦੀਪ ਸਿੰਘ ਆ ਤੇ ਇੱਥੇ ਸਿਵਲ ਹਸਪੀਟਲ ਦੇ ਵਿੱਚ ਕਾਫੀ ਪਾਣੀ ਖੜਾ ਹੈਗਾ, ਜੋ ਕਿ ਇਹ ਸਿਹਤ ਵਿਭਾਗ ਵਾਲੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਚਲਾਨ ਕੱਟ ਕੇ ਆਉਂਦੇ ਆ। ਇਹਨਾਂ ਦਾ ਆਪ ਤੁਸੀਂ ਦੇਖ ਸਕਦੇ ਹੋ, ਪਾਣੀ ਖੜਾ ਕਾਫੀ, ਇਹਦੇ ਵਿੱਚ ਕਾਈ ਵੀ ਜੰਮੀ ਹੋਈ ਹੈ ਤੇ ਮੱਛਰ ਵੀ ਫਿਰ ਰਿਹਾ ਉੱਤੇ ਤੇ ਡੇਂਗੂ ਦਾ ਖਤਰਾ ਵੀ ਕਾਫੀ ਵੱਧ ਰਿਹਾ ਸਰ ਇਹਦੇ ਨਾਲ। ਇਹ ਸਰ ਇਹਨੂੰ ਹੋ ਗਏ ਦੋ ਤਿੰਨ ਦਿਨ ਹੋ ਗਏ, ਜਦੋਂ ਬਾਰਿਸ਼ ਪੈਂਦੀ ਆ ਪਾਣੀ ਖੜਾ ਹੋ ਜਾਂਦਾ, ਨਿਕਲਣ ਵਾਸਤੇ ਕੋਈ ਰਸਤਾ ਨਹੀਂ ਜੀ ਨਿਕਾਸੀ ਵਾਸਤੇ। ਇੱਥੇ ਕਾਫੀ ਐਮਰਜੈਂਸੀ ਵਿੱਚ ਇਲਾਜ ਕਰਾਉਣ ਆਉਂਦੇ ਆ ਤੇ ਇਹਦੇ ਨਾਲ ਬਿਮਾਰੀ ਦਾ ਖਤਰਾ ਵੀ ਵੱਧਦਾ ਸਰ, ਡੇਂਗੂ ਦਾ ਖਤਰਾ ਕਾਫੀ ਵੱਧਦਾ ਗਾ।
ਦੇਖੋ ਜੀ, ਬਿਲਕੁਲ ਸਹੀ ਹੈ, ਨਮੀ ਬਹੁਤ ਜ਼ਿਆਦਾ ਹੈ, ਬਾਰਿਸ਼ ਲਗਾਤਾਰ ਪੈ ਰਹੀ ਹੈ, ਪਾਣੀ ਵੀ ਇਕੱਠਾ ਹੋ ਰਿਹਾ ਹੈ, ਪਰ ਹਲੇ ਤੱਕ ਸਾਡੇ ਕੋਲ ਸਿਰਫ ਦੋ ਐਕਟਿਵ ਕੇਸ ਨੇ ਜਿਹੜੇ ਸਾਡੇ ਕੋਲ ਨੇ। ਪਿਛਲੇ ਸਾਲ ਨਾਲੋਂ ਕੰਟਰੋਲ 'ਚ ਹੈ, ਪਰ ਜਿਹੜਾ ਹੁਣ ਵਾਲਾ ਟਾਈਮ ਹੈ, ਖਾਸ ਕਰਕੇ ਆਹ ਜਿਹੜਾ ਬਾਰਿਸ਼ ਅਤੇ ਉਮਸ ਵਾਲਾ ਚੱਲ ਰਿਹਾ ਹੈ ਅਤੇ ਜਿਹੜਾ ਤਾਪਮਾਨ ਪੈਂਤੀ ਛੱਤੀ ਡਿਗਰੀ 'ਤੇ ਚੱਲਦਾ, ਇਹ ਸਭ ਤੋਂ ਜਿਹਨੂੰ ਕਹਿੰਦੇ ਆ ਨਾ ਇੱਕ ਇੰਨਾ ਵਧੀਆ ਤਾਪਮਾਨ ਹੁੰਦਾ ਮੱਛਰ ਅਤੇ ਲਾਰਵਾ ਪੈਦਾ ਹੋਣ ਵਾਸਤੇ ਕਿ ਇਹਦੇ 'ਚ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਏਗਾ। ਮੈਂ ਤੁਹਾਡੇ ਰਾਹੀਂ ਖਾਸ ਕਰਕੇ ਜਿਹੜਾ ਮੀਡੀਆ ਹੁੰਦਾ ਨਾ, ਇਲੈਕਟ੍ਰੋਨਿਕ ਮੀਡੀਆ, ਤੁਸੀਂ ਬਹੁਤ ਵੱਡਾ ਸਾਡਾ ਕੰਮ ਕਰ ਦਿੰਦੇ ਹੋ, ਕਿਉਂਕਿ ਤੁਸੀਂ ਅੱਗੇ ਜਿਹੜੀ ਲੋਕਾਂ ਨੂੰ ਜਾਗਰੂਕਤਾ ਦਿੰਦੇ ਹੋ, ਕੋਈ ਨਹੀਂ ਹੋਰ ਦੇ ਸਕਦਾ, ਸਾਰੇ ਦੇਖਦੇ ਆ ਤੁਹਾਨੂੰ। ਤੁਹਾਡੇ ਰਾਹੀਂ ਮੈਂ ਫਿਰ ਲੋਕਾਂ ਨੂੰ ਕਹਿੰਦੀ ਹਾਂ, ਸਾਫ਼ ਪਾਣੀ ਆਪਣੀ ਛੱਤਾਂ 'ਤੇ, ਬਨੇਰਿਆਂ 'ਤੇ, ਘਰਾਂ ਦੇ ਅੰਦਰ, ਬਾਹਰ, ਬਾਹਰ ਤੋਂ ਮਤਲਬ ਹੈ ਬਾਊਂਡਰੀ ਵਾਲ ਦੇ ਬਾਹਰ ਖਾਲੀ ਪਲੋਟ ਹੁੰਦੇ ਨੇ, ਉੱਥੇ ਪਲੀਜ਼ ਇਕੱਠਾ ਨਾ ਹੋਣ ਦਿਓ। ਕੋਈ ਤੁਸੀਂ ਟਾਇਰ ਲਟਕਾਏ ਨੇ, ਜਿਹੜੇ ਡੈਕੋਰੇਸ਼ਨ ਪੀਸ ਜਾਂ ਕੋਈ ਵੇਸਟ ਉੱਪਰ ਪਏ ਨੇ, ਉਹਦੇ 'ਚ ਜੇ ਥੋੜ੍ਹਾ ਜਿਹਾ ਪਾਣੀ ਵੀ ਬਾਰਿਸ਼ ਦਾ ਇਕੱਠਾ ਹੋ ਗਿਆ ਉਹਦੇ 'ਚ ਜੇ ਹੈ ਤਾਂ ਉਹਨੂੰ ਖਾਲੀ ਕਰ ਦਿਓ। ਇੱਕ ਖਾਸ ਕਰਕੇ ਪੰਛੀਆਂ ਵਾਸਤੇ ਅਤੇ ਜਾਨਵਰਾਂ ਵਾਸਤੇ ਆਪਾਂ ਭਾਂਡੇ ਰੱਖੇ ਹੁੰਦੇ ਨੇ, ਜਿਹਦੇ 'ਚ ਰੋਜ਼ ਸਵੇਰੇ ਪਾਣੀ ਪਾ ਦਿੰਦੇ ਹਾਂ, ਸ਼ਾਮ ਨੂੰ। ਉਹਨਾਂ ਨੂੰ ਚਾਰ ਪੰਜ ਦਿਨਾਂ ਬਾਅਦ ਪਲੀਜ਼ ਚੰਗੀ ਤਰ੍ਹਾਂ ਸਾਫ਼ ਕਰ ਦਿਆ ਕਰੋ, ਰਗੜ ਕੇ, ਜਿਵੇਂ ਬਰਤਨ ਮਾਂਜੀਦਾ, ਅਤੇ ਉਹਦੇ 'ਚ ਫਿਰ ਪਾਣੀ ਪਾਇਆ ਕਰੋ ਤਾਂ ਕਿ ਉਹਦੇ 'ਚ ਲਾਰਵਾ ਪੈਦਾ ਨਾ ਹੋਵੇ।
ਡਾਕਟਰ ਸਾਹਿਬ, ਇੱਕ ਤੁਹਾਡੇ ਦਫ਼ਤਰ ਦੇ ਸਾਹਮਣੇ ਪਾਣੀ ਬੜਾ ਖੜਾ ਹੈ, ਇਸ ਦੇ ਵਿੱਚ ਜਿਹੜੇ ਹੈਗੇ ਜੀਅ ਪੈਦਾ ਹੋਏ ਪਏ ਆ, ਇਸ ਦਾ ਕੀ?
ਨਹੀਂ ਜੀ, ਇਹ ਪਾਣੀ ਵਿੱਚ ਗੱਡੀਆਂ ਚੱਲ ਜਾਂਦੀਆਂ ਨੇ। ਮੈਂ ਤੁਹਾਨੂੰ ਵੈਸੇ ਦੱਸ ਰਹੀ ਹਾਂ, ਇਹਦੇ ਸਪਰੇਅ ਹੋ ਗਿਆ ਸੀ, ਇਹਦੇ 'ਚ ਸੀਵਰ ਵਾਲੇ ਆਏ ਸੀ ਮਸ਼ੀਨ ਲੈ ਕੇ ਖੋਲ੍ਹਣ ਵਾਸਤੇ। ਕੱਲ੍ਹ ਬਾਰਿਸ਼ ਪੈਣ ਲੱਗ ਗਈ ਅਤੇ ਸੀਵਰਮੈਨ ਨਹੀਂ ਸੀ, ਉਹ ਹੁਣ ਆ ਰਹੇ ਨੇ। ਮੇਰੀ ਹੁਣੀ ਉਹਨਾਂ ਨਾਲ ਗੱਲ ਹੋਈ ਹੈ। ਗੱਲ ਪਹਿਲੇ ਦਿਨ ਹੀ ਹੋ ਗਈ ਸੀ, ਪਰ ਕਿਸੇ ਵਜ੍ਹਾ ਨਾਲ ਉਹਨਾਂ ਦੀ ਵੱਡੀ ਮਸ਼ੀਨ ਨਹੀਂ ਆ ਪਾਈ ਕਿਉਂਕਿ ਉਹ ਕਿਤੇ ਹੋਰ ਕੰਮ ਕਰ ਰਹੇ ਸੀ। ਅੱਜ ਉਹ ਆ ਕੇ ਖੋਲ੍ਹ ਜਾਣਗੇ,
ਮੈਡਮ, ਵਿੱਚ ਕਾਫੀ ਵੱਡੇ ਵੱਡੇ ਜੀਅ ਪੈਦਾ ਹੋਏ ਹੋਏ ਆ, ਮੱਛਰ ਕਾਫੀ ਹੈਗਾ ਉਹਦੇ ਵਿੱਚ।
ਅੱਜ ਕਰ ਜਾਣਗੇ। ਮੈਂ ਤੁਹਾਨੂੰ ਉਹੀ ਕਿਹਾ ਕਿ ਅਸੀਂ ਇਹਦੇ ਸਪਰੇਅ ਕਰਾ ਦਿੰਦੇ ਹਾਂ। ਜਿਹੜਾ ਸਪਰੇਅ ਹੁੰਦਾ ਉਹ ਰੋਜ਼ ਨਹੀਂ ਹੁੰਦਾ, ਉਹ ਪੰਦਰਾਂ ਦਿਨ 'ਚ ਇੱਕ ਵਾਰ ਹੁੰਦਾ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।